ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡਾ ਤਹਿ ਦਿਲ ਤੋਂ ਧੰਨਵਾਦੀ ਹਾਂ ਜੋ ਤੁਸੀਂ ਬਹੁਤ ਪਿਆਰ ਬਖਸ਼ਿਆ ਹੈ। ਇਸ ਵੇਲੇ ਆਪ ਸੁਣ ਰਹੇ ਹੈ ਬਾਬਾ ਦਇਆ ਸਿੰਘ ਦਾ ਆਰਫ ਦਾ ਲਿਖਿਆ ਹੋਇਆ ਕਿੱਸਾ ਜ਼ਿੰਦਗੀ ਬਿਲਾਸ, ਤੇ ਨਾਲ ਨਾਲ ਮੇਰੀ ਆਪਣੀ ਸ਼ਾਇਰੀ ਵੀ ਸੁਣ ਰਹੇ ਹੈ। ਆਓ ਸੁਣੀਏ। ਹਾਥੀ ਹੈ ਸਹਾਉਂਦਾ ਜੇ ਮਸਤ ਹੋਵੇ ਮੱਧ ਪੀ ਕੇ, ਯੋਧਾ ਹੈ ਸਹਾਉਂਦਾ ਰਣ ਭੂਮੀ ਵਿੱਚ ਜਾਇ ਕੇ। ਤਾਲ ਹੈ ਸਹਾਉਂਦਾ ਜੇ ਕਮਲ ਫੁੱਲ ਖਿੜੇ ਹੋਣ, ਰਾਤ ਹੈ ਸਹਾਉਂਦੀ ਚੰਨ ਚੌਦ੍ਹਵੀਂ ਦਾ ਪਾਇ ਕੇ। ਸਾਵਣ ਸਹਾਉਂਦਾ ਉੱਤੋਂ ਗੱਜਦਾ ਜੇ ਮੇਘ ਹੋਵੇ, ਮੋਰਾਂ ਦੀ ਆਵਾਜ਼ ਰੱਖੇ ਬਾਗ ਨੂੰ ਸਜਾਇ ਕੇ। ਹੋ ਆਦਮੀ ਸਹਾਉਂਦਾ ਕੇਸ ਮੁੱਛ ਦਾੜ੍ਹੀ ਰੱਖੇ ਹੋਣ, ਆਦਮੀ ਸਹਾਉਂਦਾ ਕੇਸ ਮੁੱਛ ਦਾੜ੍ਹੀ ਰੱਖੇ ਹੋਣ, ਔਰਤ ਸਹਾਉਂਦੀ ਪਤੀ ਵਰਤਾ ਸਦਾਇ ਕੇ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਫਿੱਟੇ ਲਾਹਨਤਾਂ ਜੱਗ ਤੇ ਆਉਣੇ ਨੂੰ। ਨਹੀਂ ਹੱਕ ਦਾ ਵਸਲ ਵਸਾਲ ਕੀਤਾ, ਲੱਖ ਲਾਹਨਤਾਂ ਸੇਜ ਤੇ ਸੌਣੇ ਨੂੰ। ਹੋਇਆ ਨਹੀਂ ਜੇ ਦਰਦ ਫਿਰਾਕ ਪੈਦਾ, ਲੱਖ ਲਾਹਨਤਾਂ ਕਾਫੀਆਂ ਗਾਉਣੇ ਨੂੰ। ਦੇਵਣਹਾਰ ਨੂੰ ਦਿਲੋਂ ਵਿਸਾਰ ਦਿੱਤਾ, ਬੰਦੇ ਲਾਹਨਤਾਂ ਮਖਮਲਾਂ ਪਾਉਣੇ ਨੂੰ। ਦੁਨੀਆ ਨਾਲ ਪਾਖੰਡ ਦੇ ਲੁੱਟ ਖਾਧੀ, ਲੱਖ ਲਾਹਨਤਾਂ ਰਿਜ਼ਕ ਕਮਾਉਣੇ ਨੂੰ। ਗੁਜ਼ਰ ਜਾਂਵਦੀ ਸੁੱਤਿਆਂ ਰਾਤ ਸਾਰੀ, ਲੱਖ ਲਾਹਨਤਾਂ ਪਲੰਗ ਵਿਛਾਉਣੇ ਨੂੰ। ਕਦੇ ਰੱਬ ਦੇ ਰਾਹ ਨਾ ਖਰਚ ਕੀਤਾ, ਲੱਖ ਲਾਹਨਤਾਂ ਪੈਸਾ ਕਮਾਉਣੇ ਨੂੰ। ਹੋ ਦਇਆ ਸਿੰਘ ਨਾ ਇਲਮ ਤੇ ਅਮਲ ਕੀਤਾ, ਦਇਆ ਸਿੰਘ ਨਾ ਇਲਮ ਤੇ ਅਮਲ ਕੀਤਾ, ਦੌਲਤ ਗਈ ਐ ਤਕਬਰੀ ਕੌਣੇ ਨੂੰ। ਦਇਆ ਸਿੰਘ ਨਾ ਇਲਮ ਤੇ ਅਮਲ ਕੀਤਾ, ਲੱਖ ਲਾਹਨਤਾਂ ਪੜ੍ਹਨ ਪੜ੍ਹਾਉਣੇ ਨੂੰ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਗਈ ਜ਼ਿੰਦਗੀ ਪੇਟ ਦੇ ਖਾਣ ਬਦਲੇ। ਪੈਸਾ ਰੱਬ ਦੇ ਰਾਹ ਨਾ ਖਰਚ ਕੀਤਾ, ਦੌਲਤ ਗਈ ਹੈ ਤਕਬਰੀ ਮਾਣ ਬਦਲੇ।
ਮਿੱਸਾ ਟੁੱਕ ਨਹੀਂ ਸਰਿਆ ਮੰਗਤੇ ਨੂੰ, ਦੇਗਾਂ ਰਿੱਧੀਆਂ ਸਾਕ ਸਿਆਣ ਬਦਲੇ। ਲੋਕ ਲੱਜਿਆ ਵਿੱਚ ਗਲਤਾਨ ਰਿਹਾ, ਗਿਆ ਲੁੱਟਿਆ ਆਣ ਤੇ ਸ਼ਾਨ ਬਦਲੇ। ਹੋ ਦਇਆ ਸਿੰਘ ਨਾ ਅੱਗੇ ਦਾ ਫਿਕਰ ਕੀਤਾ ਓ, ਦਇਆ ਸਿੰਘ ਨਾ ਅੱਗੇ ਦਾ ਫਿਕਰ ਕੀਤਾ, ਖਰਚ ਬੰਨ੍ਹਿਆ ਨਾ ਅੱਗੇ ਜਾਣ ਬਦਲੇ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਕਰਮ ਜਹਾਨ ਤੇ ਨੇਕ ਨਾਹੀਂ। ਰਿਹਾ ਪੂਜਦਾ ਭੂਤ ਪਰੇਤ ਬੰਦੇ, ਰੱਖੀ ਰੱਬ ਰਹੀਮ ਦੀ ਟੇਕ ਨਾਹੀਂ। ਸੁਣ ਕੇ ਦਰਦ ਫਿਰਾਕ ਦੀ ਗੱਲ ਪਾਪੀ, ਹੋਇਆ ਵਿੱਚ ਕਲੇਜੜੇ ਛੇਕ ਨਾਹੀਂ। ਦਇਆ ਸਿੰਘ ਸੀ ਮੌਤ ਵਿਸਾਰ ਬੈਠਾ, ਪਾਪੀ ਜੱਗ ਤੇ ਸੁਣੀ ਪਲੇਗ ਨਾਹੀਂ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਫਿਕਰ ਨਾ ਅਗਾਂਹ ਦੇ ਜਾਣ ਵਾਲਾ। ਪਾਪੀ ਧਰਮ ਨੂੰ ਛੱਡ ਬੇਧਰਮ ਹੋਇਆ, ਪਿੱਛਾ ਛੱਡਿਆ ਵੇਦ ਪੁਰਾਣ ਵਾਲਾ। ਲੱਗ ਗਿਆ ਨਖੱਤਰਾ ਪੇਟ ਪਾਪੀ, ਸੰਸਾ ਪੈ ਰਿਹਾ ਪੀਣ ਤੇ ਖਾਣ ਵਾਲਾ। ਦਇਆ ਸਿੰਘ ਸੀ ਆਦਮੀ ਹੰਸ ਹੀਰਾ, ਤਮਾ ਪੈ ਗਿਆ ਤੀਰ ਕਮਾਨ ਵਾਲਾ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਹੋ ਗਈ ਗੁੰਮ ਪਰਾਣੀਆਂ ਅਕਲ ਤੇਰੀ। ਸ਼ੀਸ਼ੇ ਵਿੱਚ ਤੂੰ ਦੇਖ ਲੈ ਸੱਜਣਾ ਓਏ, ਕੈਸੀ ਘੜੀ ਤਰਖਾਣ ਨੇ ਸ਼ਕਲ ਤੇਰੀ। ਕੀਤਾ ਰੱਬ ਨੇ ਅਸਲ ਸਰਦਾਰ ਤੈਨੂੰ, ਜੂਨਾਂ ਸਾਰੀਆਂ ਸਮਝ ਲੈ ਨਕਲ ਤੇਰੀ। ਹੋ ਦਇਆ ਸਿੰਘ ਸੁਣ ਮਰਦ ਮਰਦਾਨਿਆ ਓਏ, ਦਇਆ ਸਿੰਘ ਸੁਣ ਮਰਦ ਮਰਦਾਨਿਆ ਓਏ, ਹੋ ਗਈ ਮੌਤ ਦੇ ਜੰਗ ਵਿੱਚ ਕਤਲ ਤੇਰੀ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਗੱਲ ਭੁੱਲ ਗਈ ਕੌਲ ਇਕਰਾਰ ਵਾਲੀ। ਪ੍ਰੇਮ ਪਾ ਲਿਆ ਕਿੰਨਾਂ ਦੇ ਨਾਲ ਜਾਨੀ, ਪਾਈ ਕਦਰ ਨਾ ਆਪਣੇ ਯਾਰ ਵਾਲੀ। ਦਇਆ ਸਿੰਘ ਤੂੰ ਘਰ ਨਾ ਗਿਆ ਸਿੱਧਾ, ਪਿਆ ਭੁੱਲ ਕੇ ਰਾਹ ਉਜਾੜ ਵਾਲੀ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਬੰਦੇ ਜਨਮ ਅਮੋਲ ਗਵਾ ਲਿਆ ਓਏ। ਵਿਸਰ ਗਿਆ ਸ੍ਰੀ ਭਗਵਾਨ ਤੈਨੂੰ, ਨੇਹੁੜਾ ਨਾਲ ਸ਼ੈਤਾਨ ਦੇ ਲਾ ਲਿਆ ਓਏ।
ਵਿਸਰ ਗਿਆ ਏ ਸ੍ਰੀ ਭਗਵਾਨ ਤੈਨੂੰ, ਨਿਹੁੜਾ ਨਾਲ ਸ਼ੈਤਾਨ ਦੇ ਲਾ ਲਿਆ ਓਏ। ਨਾਲ ਵਿਸ਼ੇ ਵਿਕਾਰ ਦੀ ਬੰਦਗੀ ਦੇ ਭਰ ਗਿਆ ਤੂੰ ਅਜਬ ਦੁਸ਼ਾਲਿਆ ਓਏ। ਹੋ ਦਇਆ ਸਿੰਘ ਟਕਸਾਲ ਦਾ ਖਰਾ ਸੀ ਤੂੰ, ਦਇਆ ਸਿੰਘ ਟਕਸਾਲ ਦਾ ਖਰਾ ਸੀ ਤੂੰ, ਖੋਟਾ ਹੋ ਗਿਆ ਚੀਨ ਦਿਆ ਡਾਲਿਆ ਓਏ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਪੈਦਾ ਕਿਤੋਂ ਨਾ ਬ੍ਰਹਮ ਵਿਚਾਰ ਕਰ ਲਈ। ਮੁਲਕ ਅਦਬ ਨੂੰ ਜਾਣ ਦੀ ਖ਼ਬਰ ਹੈ ਸੀ, ਨਾ ਤੈਂ ਖਰਚ ਨੂੰ ਰਕਮ ਤਿਆਰ ਕਰ ਲਈ। ਵਿੱਚੋਂ ਕਦੀ ਨਾ ਗਾਫਲਾ ਹਿਰਸ ਛੱਡੀ, ਸਗੋਂ ਪਾਲ ਕੇ ਤਮਾ ਮੁਟਿਆਰ ਕਰ ਲਈ। ਹੋ ਦਇਆ ਸਿੰਘ ਤੂੰ ਦੋਜ਼ਖਾਂ ਵਿੱਚ ਸੜਿਆ ਓਏ, ਦਇਆ ਸਿੰਘ ਤੂੰ ਦੋਜ਼ਖਾਂ ਵਿੱਚ ਸੜਿਆ, ਦੋ ਦਿਨ ਜੱਗ ਦੇ ਵਿੱਚ ਬਹਾਰ ਕਰ ਲਈ। ਉਮਰ ਸੈਂਕੜੇ ਸਾਲ ਦੀ ਗਈ ਐਵੇਂ, ਕੀਤਾ ਕੰਮ ਨਾ ਭਲਾ ਪ੍ਰਾਣੀਆਂ ਓਏ। ਨਿਮਰਤਾਈ ਨਾ ਦਿਲ 'ਚ ਜਰਾ ਆਈ, ਦਿੱਤਾ ਗਰਬ ਨੇ ਗਾਲ ਗੁਮਾਨੀਆਂ ਓਏ। ਨਾ ਤੂੰ ਧਰਮ ਦੇ ਵਿੱਚ ਪਵਿੱਤਰ ਹੋਇਆ, ਸੁਣਦਾ ਰਿਹਾ ਸੀ ਖੋਟੀਆਂ ਬਾਣੀਆਂ ਓਏ। ਦਇਆ ਸਿੰਘ ਤਾਸੀਰ ਨਾ ਗਈ ਵਿੱਚੋਂ, ਦਇਆ ਸਿੰਘ ਤਾਸੀਰ ਨਾ ਗਈ ਵਿੱਚੋਂ, ਗੰਦਾ ਬਣ ਗਿਆ ਗੰਦਿਆ ਪਾਣੀਆਂ ਓਏ। ਹੋ ਉਮਰ ਐਤਨੇ ਸਾਲ ਦੀ ਗਈ ਐਵੇਂ ਓ, ਉਮਰ ਐਤਨੇ ਸਾਲ ਦੀ ਗਈ ਐਵੇਂ, ਬੰਦਾ ਜਨਮ ਅਮੋਲ ਤੂੰ ਗਾਲ ਬੈਠੋਂ। ਸਾਗਰ ਵਿੱਚ ਸੰਸਾਰ ਸੌਦਾਗਰਾ ਓਏ, ਰੋੜ੍ਹ ਸੈਂਕੜੇ ਮਣਾਂ ਦਾ ਮਾਲ ਬੈਠੋਂ। ਅਕਲ ਗੁੰਮ ਨਾਦਾਨ ਦੇ ਵਾਂਗ ਹੋਈ, ਹੱਥੋਂ ਸੁੱਟ ਬਦਖਸ਼ਾਂ ਦਾ ਲਾਲ ਬੈਠੋਂ। ਦਇਆ ਸਿੰਘ ਸੰਸਾਰ ਦੇ ਵਿੱਚ ਆ ਕੇ ਆਖਰ ਬੁਰੀ ਕਰਤੂਤ ਵਿਖਾਲ ਬੈਠੋਂ।